ਤੂੰ ਜਾ ਭੇਜਾਂ।
ਇਹ ਫਰਕ ਆ।
ਕੀ ਆ ਫਰਕ ਹੋਵੇ?
ਆ ਗਰਮ ਕਰਕੇ ਤੇ
ਪੂਰਾ ਫੜਾ ਯਾਰ ਤੂੰ ਇੱਥੇ।
ਗੁੰਡ ਪੰਗੇ ਲੈਂਦੇ ਨੇ।
ਉਹ ਵਧੀਆ ਸਮਾਂ ਦੀ ਪਾਣੀ ਨਹੀਂ ਤਾਂ ਇਹਦੇ ਚਾਰ ਚ ਵੜੀ ਜਾਂਦਾ ਫਿਰ ਮੀਂਹ ਵਾਲਾ
ਫੜ ਕੇ ਆਇਆ ਤਾਂ ਰੱਖੇ ਇੱਕ ਮਿੰਟ ਲੈ ਗਰਮ ਕਰ।
ਉਹ ਆ ਬੜੇ ਤਾਂ ਫੇਰ ਹੀ ਇਹਦੇ ਚ।
ਪੈਂਦਾ। ਗਰਮ ਕਰ ਲੈ ਇਹਨੂੰ ਫਿਰ।
ਬੜਾ ਉੱਚਾ ਲਾਉਣ ਦਾ ਚੀਜ਼ ਭੂਆ ਪਾੜਦਾ ਯਾਰ।
ਉਹ ਲੱਗਦਾ ਨਹੀਂ ਉਹਦੇ ਨਾਲ।
ਆਹੋ, ਪਾਣੀ ਡਿੱਗਣਾ ਹੀ ਆ,
ਆਹ ਤਾਂ ਲੱਗੂ
ਪੈਪ ਪਾੜ ਨਾ ਜਾਵੇ।
ਆ ਤੂੰ ਉਹ ਮੂੰਹ ਦਾ ਗਰਮ ਕਰ ਲਾ ਓਏ।
ਖੜਦੇ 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 ਰਹਿਣ ਦੇ,
ਉਹ ਕੁੱਤੇ ਕਟਿਆ ਆਹ ਗਰਮ ਕਰ ਲਾ।
ਰਹਿਣ ਦੇ, ਰਹਿਣ ਦੇ, ਜਾਮ ਨਹੀਂ ਚੜਦਾ।
ਮੂੰਹ ਲਗਾ ਪਾਸਾ ਗਰਮ ਕਰਕੇ ਚੜਾ ਦੇ ਨੇ।
ਮੈਂ ਰੇਤੀ ਮਾਰਦਾ, ਰੇਤੀ ਮਾਰਦਾ ਬੜੀ ਰੇਤੀ ਮਾਰਦਾ। ਖੜ ਜਾ,
ਇਹ ਤੇਰੀ ਕੀ ਲੋੜ ਆ ਯਾਰ, ਮੂੰਹ ਨੂੰ ਮਾੜਾ ਤੱਤਾ ਕਰ ਲਿਆ।
ਹੂੰ ਦੀ ਲੰਨ ਉੱਤੇ ਆ ਗਿਆ ਥੱਲੇ।
ਉਹ ਤਾਂ ਗਰਮ ਕਰ ਲਿਆ ਤੇ ਭੱਠੀ ਦੇ।
ਖੜ ਜਾ ਮਾੜੇ, ਮੈਂ ਰੇਤੀ ਮਾਰਦਾ।
ਗਰਮ ਕਰਕੇ ਜਾਂ ਰੇਤੀ ਨਾ ਮੂਹਰੇ ਰੇਤੀ, ਇਹਦੇ ਤੇ ਰੇਤੀ ਵੱਜ ਜੇ, ਇਹਦੀ ਕੰਨੀ ਤਿੱਖੀ ਆ,
ਰੇਤੀ ਉੱਥੇ ਪਈ ਆ ਉਹ ਗੇਟ ਵਾਲ ਕੋਲੇ।
ਇਹਦੀ ਕੰਨੀ ਤਿੱਖੀ, ਦੂਜਾ ਤਿੱਖੀ ਕਰਕੇ ਨਾ ਉਹ ਜਾਂਦਾ ਨਹੀਂਗਾ ਵਿੱਚ ਇਹਦੇ ਪੈਪ।
ਤੂੰ ਹੁਣ ਕੀ ਕਰਦਾ?
ਨਹੀਂ ਭੱਠੀ ਪੀੜੀ ਹੈ,
ਦੇ ਮੈਨੂੰ ਫੀਡ, ਇਹ ਤਾਂ ਵੀਡੀਓ ਚਲਾਈ ਬੈਠਾ।
ਕਿਆ ਚਲਾਈ ਬੈਠਾ ਯਾਰ
ਹੋਰ
ਭੱਠੀ ਪੀੜੂ,
ਹੁਣ ਤੂੰ? ਇਹੀ ਨਹੀਂ ਬਣਾਉਣਾ
ਹੋਰ
ਭੱਠੀ ਪੀੜੂ ਪੀੜੀ ਭੱਠੀ ਐ ਵੱਖੀ ਜੇ।
ਨਾਲੇ ਉਹਤੇ ਕਹਿਣ ਇਹ ਕੁੱਤੇ ਭੌਂਕਦੇ ਹੁੰਦੇ ਆ ਤੇ ਚੌਂ ਚੌਂ ਕਰੀ ਜਾਂਦੇ ਰਹਿੰਦੇ, ਇਹਦੀ ਟਿਕਾ ਕੇ ਬਣਾ ਇਹਦੀ ਰਾਮੋ ਵਾਲੇ ਚ ਵੜ
ਲੈ ਦੱਸ।
ਨਹੀਂ ਇਹਦਾ ਤਾਂ ਵੱਖੀ ਚ ਵੱਜਦਾ ਵਾ।
ਜਾਊਗਾ।
ਅੱਜ ਮੈਂ ਬਣਾ ਕੇ ਲਿਆਇਆ ਇਹਨਾਂ ਦੇ ਉੱਥੇ ਟਰੈਕਟਰ ਚੱਲੀ ਜਾਂਦਾ, ਮਤਲਬ ਗਿੱਲੇ ਵਾਹਣ ਚ ਪਤੰਦਰਾਂ ਨੇ ਉਵੇਂ ਹੀ ਚੱਕਦਾ ਕੰਮ।
ਕਿਹੜਾ ਨੇ
ਉਹ ਕੀ ਨਾਂ ਇਹਦਾ ਯਾਰ?
ਸਾਰਾ ਤਾਂ ਟਿਕਾ ਕੇ ਸਿੱਧਾ ਉਹ ਤੋਂ ਥੱਲੇ
ਦਾਤਰ ਕੇ
ਨਹੀਂ ਨਹੀਂ, ਉਹ ਮੋਟਰ ਨਹੀਂ ਮੱਕੀ ਬੀਜੀ ਵੇ ਇੱਧਰ, ਕਿ ਨਾਂ ਭੁੱਲ ਗਿਆ ਮੈਂ।
ਹੂੰ ਹੂੰ
ਅਰਜਨ ਟਰੈਕਟਰ ਫੋਰ ਬਾਈ ਫੋਰ ਉਹਦੇ ਕੋਲੇ।
ਇਹ ਇਹਨੂੰ ਕੇ
ਹਾਂ, ਉਹ ਚਾਰ ਪਾਈ ਜਾਂਦੇ ਸੀ ਉਹ ਪਰੇ ਪਹੀ ਦੇ ਨਾਲ।
ਆ ਪਈ ਦੇ ਨਾਲ।
ਹਾਂ,
ਹੂੰ
ਕੱਦੂ ਕਰਕੇ
ਕੱਦੂ ਕਹਿੰਦਾ ਚਾਰ ਪਾਈ ਜਾਂਦੇ ਸੀ ਟਰੈਕਟਰ ਜਿਹੜਾ ਉਹ ਤੇ ਲੱਗਿਆ ਮਸ਼ੀਨ ਤੇ, ਉਹ ਤਾਂ ਫੋਰ ਬਾਈ ਸੀ, ਫੋਰ ਬਾਈ ਫੋਰ ਸੀਗਾ ਅਰਜਨ।
ਕੋਈ ਇਹਨਾਂ ਨਾਲ ਤਾਂ ਨਹੀਂ ਸੀ ਕਿਤੇ
ਜਿਹੜਾ ਇਹਨਾਂ ਕੋਲੇ ਆਪਦਾ ਫੋਰ ਬਾਈ ਫੋਰ ਆ,
ਆਪਦੇ ਕੋਲ ਤਾਂ ਫੋਰ ਬਾਈ ਫੋਰ ਹੈ ਨਹੀਂ ਉਹਦੇ ਕੋਲ।
ਫਿਰ ਫੋਰ ਬਾਈ ਫੋਰ ਹੀ ਸੀ ਉਹ ਵੀ, ਹੋਰ ਟਰੈਕਟਰ ਹੋਰ ਹੋਊ ਕਿਸੇ ਦਾ।
ਉਹ ਦੂਜੇ ਘਰਾਂ ਦੇ ਲਏ ਹੋਣਗੇ।
ਹਾਂ, ਤੇ ਉਹਦੇ ਨਾਲ ਮੂਹਰੇ ਦੂਜੇ ਦੇ ਪਾਏ ਸੀ ਸਵਰਾਜ ਦੇ ਮੂਹਰੇ ਪਾ ਕੇ ਖਿੱਚਦੇ ਸੀ, ਇਕੱਲੇ ਤੋਂ ਟਰਾਲੀ ਤੁਰਦਾ ਨਹੀਂ ਸੀ, ਇੰਨਾ ਗਿੱਲਾ ਬਾਹਣ ਸੀ ਵਾਹਣ।
ਤੂੰ ਚੜ ਗਿਆ ਯਾਰ।
ਅਗਲਾ ਡਰ ਜਾਂਦਾ, ਅਗਲਾ ਕਹਿੰਦਾ ਹੁਣ ਦੋ ਦਿਨ ਲੱਗੇ ਆ ਯਾਰ।
ਉਹ ਬਣਾਂਗੇ ਹੋਰ
ਹੈਂ, ਬਣਾਤੀ ਹੁਣ ਉਰੇ ਬਣਾਈ ਜਾਂਦੇ ਸੀ ਲੰਮੇ ਪਟੇ 'ਚ।
ਹੂੰ
ਹੂੰ
ਉਹ ਅੱਜ ਗਿਆ ਹੀ ਨਹੀਂ ਘਰੋਂ ਮੋਇਆ ਚਾਰੇ ਬਣੇ ਸਾਰੇ, ਬਹੁਤ ਵੀਡੀਓ ਬਣਾਈ ਉਹਨਾਂ ਨੇ।
ਉੱਥੇ
ਹਾਂ ਹਾਂ,
ਹੂੰ
ਮੈਨੂੰ ਤਾਂ ਪਤਾ ਹੀ, ਮੈਂ ਤਾਂ ਗਿਆ ਹੀ ਹੱਥ ਨੇ ਸੀਗਾ। ਨਹੀਂ ਜੇ ਮੈਨੂੰ ਤੜਕੇ ਪਤਾ ਹੁੰਦਾ ਕਿਤੇ, ਮੈਂ ਤੜਕੇ ਜਾ ਵੜਨਾ ਸੀ ਬਣਾਉਣ ਉੱਥੇ।
ਉੱਥੇ ਉਹ ਦੂਜਾ ਵੀ ਆਇਆ ਸੀਗਾ ਬੀਸੀ ਅੱਡੇ ਵਾਲਾ ਉਹ।
ਰਾਮੋ ਲਈ ਫਿਰਦਾ ਨਾਲ ਗਿਆ ਕੋਠੀ ਕੋਲੇ।
ਆਏ ਸੀ ਬਸ
ਹਾਂ,
ਉਹ ਉਹ ਵੀ ਫਿਰਦੇ ਭੈਣ ਦੇ ਕੰਮ ਮੁੱਕ ਗਏ
ਫਿਰ,
ਕੀ ਵਾਲਾ ਵੀ
ਸਾਡੇ ਪਿੰਡ ਵਾਲੇ।
ਬਸ ਫਿਰ
ਉਹਨਾਂ ਭੈਣ ਦਾ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਇਆ ਆਉਂਦਾ ਮਹੀਨੇ ਦਾ।
ਉਹ ਫਿਰ ਦੂਜੀਆਂ ਵੀਡੀਓ ਬੁੜੇ ਦਾ ਵੱਧ ਪਾਉਂਦੇ ਨਾ ਉਹ, ਹੁਣ ਆਪਦੀਆਂ ਵੀ ਬਣਾਉਂਦੇ ਆ।
ਨਹੀਂ ਆਦੇ ਬਣਾਉਣ ਲੱਗ ਹੁੰਦਾ, ਆਦੇ ਬਣਾਉਂਦੇ ਆਪ ਹੀ ਬੁੜਾ ਬੁੜੇ ਬਣ ਜਾਂਦੇ।
ਹਾਂ ਹਾਂ, ਮੈਂ ਫਿਰ ਕੱਲਾ ਨਾ, ਮੈਥੋਂ ਬਣਦੀਆਂ ਨਹੀਂ ਕੱਲੇ ਤੋਂ, ਇਹ ਚਾਹੀਦੇ ਤਿੰਨ ਚਾਰ ਜਣੇ ਘੱਟੋ ਘੱਟ। ਕੋਈ ਨਾ ਛੋਰ ਜਿਹਾ ਹੁਣ ਹੋ ਗਿਆ, ਵੱਡਾ ਤਾਂ ਬੋਲਣ ਲੱਗ ਗਿਆ, ਛੋਟੇ ਨੂੰ ਛੋਟੇ ਨੂੰ ਥੋੜਾ ਜਿਹਾ ਹੋ ਗਿਆ ਨਾ, ਸਾਲ ਕੁ ਤੱਕ ਛੋਟਾ ਵੀ ਚੱਲ ਪਊਗਾ, ਫੇਰ ਬਣਾਇਆ ਕਰਾਂਗੇ ਬਲੌਗ।
ਬੁੜੇ ਨੂੰ ਲਾ ਲਿਆ ਕਰ।
ਬੁੜੇ ਚੱਲ ਤਾਂ ਆਪਾਂ ਬਣਾ ਲਿਆ ਕਰਕੇ।
ਹੋਰ
ਹੈਂ, ਪੈਸੇ ਜਿੰਨੇ ਆਇਆ ਕਰਨਗੇ ਅੱਧੋ ਅੱਧ।
ਉਹਨੂੰ ਕਿਹੜਾ ਬੋਲਦਾ ਕਰਨਾ।
ਆਹੋ
ਚੌੜ ਨਹੀਂ ਕਰਦਾ।
ਮੈਨੂੰ ਦੇ ਦਿਆ ਥੋੜਾ ਜਿਹਾ ਵਿੱਚੋਂ।
ਲੋਟ ਆ, ਮੈਂ ਕਿਹਾ ਚੱਲ ਵੜ।
ਓਏ, ਥੋੜਾ ਜਿਹਾ ਮੈਨੂੰ ਦੇ ਦਿਆ ਕਰੋ ਵਿੱਚੋਂ, ਮੈਨੂੰ ਕਿਹੜਾ ਬੋਲਦਾ।
ਹੈਂ, ਤੂੰ ਆਇਆ ਕਰ ਵਿੱਚ ਵੀਡੀਓ ਦੇ।
ਵੀਡੀਓ ਚ ਨਹੀਂ,
ਆਹੋ, ਬੱਚੇ ਵੀਡੀਓ ਤੂੰ ਆ ਜਾ ਕਰ।
ਲੈ ਦੱਸ, ਤੇਰੇ ਕਿਹੜਾ ਵੀਡੀਓ, ਜਾਂ ਤੂੰ ਬਣਾ ਦਿਆ ਕਰੀਂ ਵੀਡੀਓ ਮੋਬਾਈਲ ਫੜ ਕੇ।
ਮਾੜਾ ਕੋਟੇ ਲੋ।
ਬਰਾਬਰ ਹੀ ਆ ਤਾਂ ਯਾਰ।
ਕੁੱਟੀ ਮਾੜਾ ਜਿਹਾ।
ਉਹ ਸਾਕਟ ਲਿਆਉਣੇ ਰਹਿਣ ਦੇ ਯਾਰ ਬਾਪਾ,
ਕੁੱਟੀ ਮਾੜਾ ਜਿਹਾ।
ਉਹ ਮੈਂ ਦੱਸਾਂ ਸਕੀਮ,
ਸਾਕਟ
ਉਹ ਮਾੜਾ ਜਿਹਾ
ਮੈਂ
ਲਿਆਉਣਾ
ਕੁੱਟ ਦੇ।
ਚੜਾਏ ਆ ਯਾਰ ਮੈਂ ਮੈਂ
ਉਹ ਵੀਰੇ, ਖੜ ਜਾ ਵੀਰੇ, ਖੜ ਜਾ।
ਗਰਮ ਕਰ ਲੋ।
ਚੱਲ ਉਰੇ ਦੇ ਮੈਂ ਜਾਊ ਭੱਜਿਆ ਬਚਾ ਕੇ ਬਚਾ ਕੇ ਬਿੰਗੀ ਨਾ ਹੱਥ ਨਾਲ ਉਂਗਲ ਨਾਲ ਸਹੀ ਕਰ ਲੈ, ਇੰਨਾ ਗਰਮ ਹੈ ਨਹੀਂ ਇਹ, ਹੱਥ ਨਾਲ ਸਹੀ ਕਰ ਲਾ।
ਯਾਰ।
ਚੱਕ ਠੋਕ ਦੇ, ਇਧਰੋਂ ਸੱਟ ਮਾਰ ਦੇ ਹੁਣ ਜਮਾਂ ਚਿਪ ਜੂ ਨਾਲ ਸੱਟ ਮਾਰ ਦੇ ਪੋਲੀ ਜੀ। ਇਹਦਾ ਹਿੱਲ ਗਿਆ ਤਾਂ ਕਹਿ ਦੀ, ਮੌਕੇ ਨਾਲ ਲੀਕ ਹੋ ਗਿਆ ਤਾਂ ਕਹਿ ਦੀ ਪੂਰਾ। ਬਸ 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 ਬਸ, ਹੁਣ ਪਾਣੀ ਠੰਡੇ 'ਚ ਰੱਖ ਦੇ ਦਵਾ ਦਾ ਇਹਨੂੰ, ਪਾਣੀ ਪਾ ਦੇ ਠੰਡਾ ਇੱਥੇ,
ਬੰਦ ਕਰ ਦੇ।
ਆ ਪਾਣੀ ਪਾ ਜੂਗਾ।
ਪਾਣੀ ਪਾ ਦੇ ਇੱਥੇ। ਚੱਕ ਤੇ ਜੇ ਬਾਈ ਚਾਂਸ ਹੁਣ ਹਿੱਲ ਵੀ ਗਿਆ ਤੇ ਉਹ ਗੂੰਦ ਹੀ ਲੈ- ਲਿਆ ਕੇ ਲਾ ਦੀ ਤਾਂ ਹਿੱਲਦਾ ਹੀ ਨਹੀਂ। ਮੇਰੇ ਤਾਂ ਐਂ ਲਾਏ ਹੋਏ ਆ ਸਾਕਟ ਸਾਰੇ।
ਨਹੀਂ, ਉਹ ਨਹੀਂ ਹਿਲਦਾ, ਨਹੀਂ ਹਿਲਦੇ, ਹਿਲਦੇ ਨਹੀਂ ਇਹ।
ਹਾਂ।